Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ, ਮੈਂ ਹਾਂ ਵਰੁਣ ਭੱਟ। ਤਾਂ ਮਹਿੰਦਰ ਭਗਤ ਉਹਨਾਂ ਨੇ ਜਲੰਧਰ ਵੈਸਟ ਦੀ ਜਿਮਨੀ ਚੋਣ ਜਿੱਤ ਲਈ ਹੈ। ਤਾਂ ਆਮ ਆਦਮੀ ਪਾਰਟੀ ਦੇ ਦਫ਼ਤਰ 'ਚ ਤੁਸੀਂ ਦੇਖ ਸਕਦੇ ਹੋ ਖੁਸ਼ੀ ਦਾ ਮਾਹੌਲ ਹੈ। ਮੂੰਹ ਮਿੱਠਾ ਕਰਾ ਕੇ ਜਿੱਥੇ ਲਾਲਜੀਤ ਸਿੰਘ ਭੁੱਲਰ, ਹਰਪਾਲ ਸਿੰਘ ਚੀਮਾ, ਹਰਭਜਨ ਈਟੀਓ, ਨੀਲ ਗਰਗ ਚੇਅਰਮੈਨ, ਤਮਾਮ ਲੋਕ ਇੱਥੇ ਪਹੁੰਚੇ ਹੋਏ ਨੇ, ਖੁਸ਼ੀ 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 ਮਨਾ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਭੰਗੜੇ ਪਾ ਕੇ ਜਿਹੜਾ ਹੈਗਾ ਸੈਲੀਬ੍ਰੇਸ਼ਨ ਕੀਤਾ ਜਾ ਰਿਹਾ। ਤਾਂ ਤਸਵੀਰਾਂ ਆਮ ਆਦਮੀ ਪਾਰਟੀ ਦੇ ਦਫ਼ਤਰ ਤੋਂ ਸੈਕਟਰ 39 ਚੰਡੀਗੜ੍ਹ ਤੋਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ। ਤਾਂ ਬੱਬੀ ਬਾਦਲ ਇੱਥੇ ਮੌਜੂਦ ਨੇ, ਤਾਂ ਗੋਵਿੰਦਰ ਮਿੱਤਲ ਇੱਥੇ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਤਮਾਮ ਵਰਕਰ ਇੱਥੇ ਮੌਜੂਦ ਨੇ। ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਹਰਪਾਲ ਚੀਮਾ, ਲਾਲਜੀਤ ਸਿੰਘ ਭੁੱਲਰ ਜਿਹੜੇ ਹੈਗੇ ਨੇ, ਉਹ ਤੁਸੀਂ ਦੇਖ ਸਕਦੇ ਹੋ ਕਿ ਖੁਸ਼ੀ ਜੇ ਭੰਗੜੇ ਪਾਉਂਦੇ ਨਜ਼ਰ ਆ ਰਹੇ ਨੇ। ਤਾਂ ਤੁਸੀਂ ਤਸਵੀਰਾਂ ਸਿੱਧੀਆਂ 39 ਸੈਕਟਰ ਤੋਂ ਦੇਖ ਰਹੇ ਹੋ। ਲਗਾਤਾਰ ਮਹਿੰਦਰ ਭਗਤ ਜਿਹੜੇ ਹੈਗੇ ਨੇ ਪਹਿਲੇ ਗੇੜ ਤੋਂ ਹੀ ਅੱਗੇ ਬਣੇ ਹੋਏ ਸੀ। ਤਾਂ ਤਕਰੀਬਨ 37,325 ਵੋਟਾਂ ਤੋਂ ਮਹਿੰਦਰ ਭਗਤ ਜਿਹੜੇ ਹੈਗੇ ਨੇ ਉਹ ਜਿੱਤ ਚੁੱਕੇ ਨੇ। ਤਾਂ ਆਮ ਆਦਮੀ ਪਾਰਟੀ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
ਇਹਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ।
ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹਰ ਰਾਊਂਡ ਦੇ ਵਿੱਚ ਅੱਗੇ ਜਾਣ ਲਾਲਜੀਤ ਸਿੰਘ ਭੁੱਲਰ ਸਾਡੇ ਨਾਲ ਮੌਜੂਦ ਨੇ। ਭੁੱਲਰ ਸਾਹਿਬ, ਤਕਰੀਬਨ 37,325 ਵੋਟਾਂ ਤੋਂ ਜਿੱਤ ਗਏ ਹੋ, ਕਿਵੇਂ ਦੇ?
ਬੜੀ ਵੱਡੀ ਲੀਡ ਨਾਲ ਜਿੱਤ ਹੋਈ ਆ ਭਗਤ ਜੀ ਦੀ। ਮੈਂ ਪਹਿਲਾਂ ਤਾਂ ਵਧਾਈਆਂ ਦੇਣਾ ਜਲੰਧਰ ਵੈਸਟ ਵਾਲਿਆਂ ਨੂੰ ਵੀ ਉਹਨਾਂ ਨੇ ਇੱਕ ਨੇਕ, ਇਮਾਨਦਾਰ, ਸਾਊ ਇਨਸਾਨ ਚੁਣਿਆ। ਤੇ ਬਾਕੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ 2 ਸਾਲਾਂ ਦੇ ਕੰਮ ਜਿੱਤੇ ਆ, ਵਿਰੋਧੀਆਂ ਦੇ ਪ੍ਰੋਪੋਗੰਡੇ ਹਾਰ ਗਏ ਆ। ਸਾਰੇ ਵਿਰੋਧੀਆਂ ਨੂੰ ਰਲਾ ਕੇ ਉਨੀ ਵੋਟ ਨਹੀਂ ਪਈ ਜਿੰਨੀ ਮਹਿੰਦਰ ਭਗਤ ਨੂੰ ਪਈ ਆ। ਮੈਂ ਫੇਰ ਤੋਂ ਮਹਿੰਦਰ ਭਗਤ ਨੂੰ, ਜਲੰਧਰ ਵੈਸਟ ਵਾਲਿਆਂ ਨੂੰ, ਸਾਰਿਆਂ ਨੂੰ ਵਧਾਈਆਂ ਦਿੰਦਾ।
ਦਲ ਬਦਲੂਆਂ ਨੂੰ ਵੀ ਜਿਹੜਾ ਹੈਗਾ ਉੱਥੇ ਲੋਕਾਂ ਨੇ ਸਬਕ ਸਿਖਾਇਆ।
ਬਿਲਕੁਲ, ਲੋਕਾਂ ਨੇ ਉਹਨਾਂ ਨੂੰ ਨਕਾਰਿਆ। ਜਿਨ੍ਹਾਂ ਨੂੰ 5 ਸਾਲ ਲਈ ਚੁਣਿਆ ਸੀ, ਉਹਨਾਂ ਆਪ ਹੀ ਅਸਤੀਫੇ ਦੇ ਦਿੱਤੇ, ਆਪ ਹੀ ਪਾਰਟੀਆਂ ਛੱਡਤੀਆਂ ਤੇ ਫਿਰ ਲੋਕਾਂ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਨਕਾਰਿਆ, ਹਰਾਇਆ ਤੇ ਇੱਕ ਇਮਾਨਦਾਰ ਚੰਗੀ ਪਾਰਟੀ ਨੂੰ ਫਤਵਾ ਦਿੱਤਾ। ਸਰਦਾਰ ਭਗਵੰਤ ਸਿੰਘ ਮਾਨ ਨੂੰ ਅੱਜ ਅਰਸ਼ ਤੇ ਬਿਠਾਤਾ ਤੇ ਇਸੇ ਤਰ੍ਹਾਂ ਹੀ ਅਗਲੀਆਂ ਚੋਣਾਂ 'ਚ ਵੀ ਜਿਹੜੀਆਂ ਸਰਪੰਚੀ, ਕਾਰਪੋਰੇਸ਼ਨ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਦੀਆਂ ਆਉਣੀਆਂ, ਉਹਨਾਂ 'ਚ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤਣਗੇ।
ਕੈਬਨਿਟ ਦਾ ਵਿਸਤਾਰ ਹੋਣ ਜਾ ਰਿਹਾ, ਕੀ ਖੇਡ ਮੰਤਰਾਲਾ ਮਿਲ ਰਿਹਾ ਜਲੰਧਰ, ਕਿਉਂਕਿ ਸਪੋਰਟਸ ਹੱਬ ਵੀ ਹੈ? ਸੀਐਮ ਸਾਹਿਬ ਕਹਿੰਦੇ ਨਜ਼ਰ ਆਏ ਸੀ ਕਿ ਜਿਤਾਓ ਕਿ ਮੈਂ ਮੰਤਰੀ ਮੰਡਲ।
ਵੇਖੋ, ਇਹ ਤੇ ਸੀਐਮ ਸਾਹਿਬ ਦੀ ਮਰਜ਼ੀ ਹੈ ਨਾ, ਸਰਦਾਰ ਭਗਵੰਤ ਸਿੰਘ ਮਾਨ ਦੀ, ਵੀ ਕਿਹੜਾ ਮੰਤਰਾਲਾ ਕਿਹਨੂੰ ਦੇਣਾ। ਜੋ ਵੀ ਕਰਨਗੇ ਸੀਐਮ ਸਾਹਿਬ, ਸਾਰਿਆਂ ਨੂੰ ਖਿੜੇ ਮੱਥੇ ਪ੍ਰਵਾਨ ਹੋਊਗਾ।
ਤਾਂ ਤੁਸੀਂ ਤਸਵੀਰਾਂ ਸੈਕਟਰ 39 ਤੋਂ ਦੇਖ ਰਹੇ ਹੋ। ਤਮਾਮ ਚੇਅਰਮੈਨ, ਮੰਤਰੀ ਜਿਹੜੇ ਹਨ ਇੱਥੇ ਪਹੁੰਚੇ ਹੋਏ ਨੇ। ਤਾਂ ਗੋਵਿੰਦਰ ਮਿੱਤਲ ਸਾਡੇ ਨਾਲ ਮੌਜੂਦ ਨੇ, ਲਗਾਤਾਰ ਇਹ ਵੀ ਜਲੰਧਰ ਪਹੁੰਚੇ ਹੋਏ ਸੀ, ਤਮਾਮ ਕਾਡਰ ਮੌਜੂਦ ਸੀ। ਗੋਵਿੰਦਰ ਜੀ, ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਵਧੀਆ ਫਤਵਾ ਜਲੰਧਰ ਦੇ ਲੋਕਾਂ ਨੇ ਦਿੱਤਾ। ਸਭ ਤੋਂ ਪਹਿਲਾਂ ਤਾਂ ਮੈਂ ਜਲੰਧਰ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਔਰ ਉਸ ਤੋਂ ਬਾਅਦ ਮਹਿੰਦਰ ਸਿੰਘ ਭਗਤ ਜੀ ਦਾ ਉਹਨਾਂ ਨੂੰ ਮੁਬਾਰਕਾਂ ਬਹੁਤ, ਕਿਉਂਕਿ ਉਹਨਾਂ ਨੇ ਇੱਕ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਆ ਔਰ ਜਲੰਧਰ ਦੇ ਲੋਕਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੁਆਰਾ ਕੀਤੇ ਗਏ 2 ਸਾਲ ਦੇ ਕੰਮਾਂ ਦੇ ਉੱਪਰ ਮੋਹਰ ਲਾਈ ਆ, ਚਾਹੇ ਉਹ ਐਜੂਕੇਸ਼ਨ ਸਿਸਟਮ ਦੀ ਗੱਲ ਹੋਵੇ, ਚਾਹੇ ਉਹ ਮੁਹੱਲਾ ਕਲੀਨਿਕਸ ਦੀ ਗੱਲ ਹੋਵੇ, ਚਾਹੇ ਬਿਜਲੀ ਫ੍ਰੀ ਦੀ ਗੱਲ ਹੋਵੇ, ਚਾਹੇ ਸਕੂਲ ਆਫ ਐਮੀਨੈਂਸ ਦੀ ਗੱਲ ਹੋਵੇ, ਚਾਹੇ ਸ਼ਹੀਦਾਂ ਦੇ ਪਰਿਵਾਰਾਂ ਨੂੰ 1-1 ਕਰੋੜ ਰੁਪਏ ਦੇਣ ਦੀ ਗੱਲ ਹੋਵੇ, ਚਾਹੇ ਪੰਜਾਬ ਦੇ ਅੰਦਰੋਂ 14 ਟੋਲ ਪਲਾਜ਼ੇ ਖਤਮ ਕਰਨ ਦੀ ਗੱਲ ਹੋਵੇ। ਅੱਜ 2 ਸਾਲ ਦੇ ਕੰਮ ਜਿਹੜੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਹੋਏ ਨੇ, ਜਲੰਧਰ ਦੇ ਲੋਕਾਂ ਨੂੰ ਉਹਨਾਂ ਨੇ ਇਸ ਕੰਮਾਂ ਨੂੰ ਸਵੀਕਾਰਿਆ ਹੈਗਾ। ਦੂਜੀ ਗੱਲ, ਸਭ ਤੋਂ ਵੱਡੀ ਜਿਹੜੀ ਗੱਲ ਇੱਕ ਹੋਈ ਆ ਕਿ ਜਿਹੜੇ ਬੈਕ ਸਟੈਬਿੰਗ ਲੋਕ ਨੇ, ਜਿਨ੍ਹਾਂ ਨੇ ਆਮ ਆਦਮੀ ਪਿੱਠ ਦੇ ਵਿੱਚ ਛੁਰਾ ਮਾਰਿਆ, ਜਲੰਧਰ ਪੱਛਮੀ ਦੇ ਲੋਕਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਸ਼ੀਤਲ ਅੰਗੁਰਾਲ ਵਰਗੇ ਲੋਕ ਜਿਹੜੇ ਮੁੱਖ ਮੰਤਰੀ ਸਾਹਿਬ ਨੂੰ ਲੈ ਕੇ, ਉਹਨਾਂ ਦੇ ਪਰਿਵਾਰ ਨੂੰ ਲੈ ਕੇ ਗਲਤ ਟਿੱਪਣੀਆਂ ਕਰਦੇ ਰਹੇ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਗਲਤ ਟਿੱਪਣੀਆਂ ਕਰਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਗਏ, ਉਹਨਾਂ ਲੋਕਾਂ ਤੇ ਪੂਰੇ ਬੀਜੇਪੀ ਜਮਾਤ ਦੇ ਮੂੰਹ ਦੇ ਉੱਪਰ ਇਹ ਚਪੇੜ ਹੈਗੀ ਆ ਕਿ ਜਲੰਧਰ ਪੱਛਮੀ ਦੇ ਲੋਕ ਅੱਜ ਕੀ ਚਾਹੁੰਦੇ ਨੇ। ਉਹ ਚਾਹੁੰਦੇ ਨੇ ਕਿ ਪੰਜਾਬ ਦਾ ਵਿਕਾਸ ਜਿਹੜਾ ਜਿਸ ਤਰ੍ਹਾਂ 2 ਸਾਲ ਤੋਂ ਚੱਲ ਰਿਹਾ, ਹੋਰ ਵੀ ਤੇਜ਼ੀ ਨਾਲ ਜਿਹੜਾ ਹੈਗਾ ਅੱਗੇ ਵਧੇ ਔਰ ਜਲੰਧਰ ਦੇ ਲੋਕ ਉਸ ਵਿਕਾਸ ਦੀ ਧਾਰਾ ਦੇ ਵਿੱਚ ਸ਼ਾਮਲ ਹੋਣ। ਉਹਨਾਂ ਨੇ ਮਹਿੰਦਰ ਸਿੰਘ ਭਗਤ ਨੂੰ ਜਿਤਾ ਕੇ ਆਪਣੀ ਜਿਹੜੀ ਨੁਮਾਇੰਦਗੀ ਇੱਥੇ ਦਿੱਤੀ ਹੈ ਔਰ ਮੁੱਖ ਮੰਤਰੀ ਸਾਹਿਬ ਵੀ ਜਲਦੀ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮਹਿੰਦਰ ਭਗਤ ਕੈਬਨਿਟ ਦੇ ਵਿੱਚ ਹੋਣਗੇ, ਔਰ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਵੀ ਆਪਣਾ ਵਾਅਦਾ ਜਲਦੀ ਪੂਰਾ ਕਰਨਗੇ।
ਗਰਗ ਸਾਹਿਬ, ਚਾਰ ਹੋਰ ਜਿਮਨੀ ਚੋਣਾਂ ਸਿਰ ਤੇ ਨੇ, ਉਹਦੀਆਂ ਤਿਆਰੀਆਂ ਵੀ ਸ਼ੁਰੂ ਹੋਣ ਤੋਂ।
ਮੈਂ ਕਿਹਾ ਅਸੀਂ ਆਪਣਾ ਰਿਕਾਰਡ ਆਪ ਤੋੜਾਂਗੇ। ਪਹਿਲਾਂ ਹੁਣ ਤੱਕ ਦਾ ਰਿਕਾਰਡ ਸੀ 92 ਦਾ, ਠੀਕ ਹੈ ਨਾ? ਜਦੋਂ ਇਹ ਜਿਮਨੀ ਵੋਟਾਂ ਕੰਪਲੀਟ ਹੋ ਗਈਆਂ, 95 ਐਮਐਲਏ ਹੋਣਗੇ ਆਮ ਆਦਮੀ ਪਾਰਟੀ ਦੇ ਸੰਵਿਧਾਨ ਮੁਤਾਬਕ।
ਕਿਵੇਂ ਦੇਖਦੇ ਹੋ? ਸੀਐਮ ਸਾਹਿਬ ਨੇ ਕਿਹਾ ਸੀ ਮਹਿੰਦਰ ਭਗਤ ਨੂੰ ਜਿਤਾਓ, ਮੰਤਰੀ ਮੰਡਲ 'ਚ ਮੈਂ ਲਿਆਉਂਗਾ, ਸਪੋਰਟਸ ਮੰਤਰਾਲਾ ਦਵਾ ਰਹੇ ਹੋ ਫਿਰ ਜਲਦੀ?
ਦੇਖੋ, ਜੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕੀਤੀ ਹੈ ਤਾਂ ਉਹ ਇਸ ਨੂੰ ਪੂਰਾ ਵੀ ਕਰਨਗੇ ਤੇ ਬਿਲਕੁਲ ਉਹਨੂੰ ਬਣਾਉਣਗੇ। ਜਦੋਂ ਮੁੱਖ ਮੰਤਰੀ ਸਾਹਿਬ ਨੇ ਆਖਿਆ ਤਾਂ ਉਹ ਬਿਲਕੁਲ ਬਣਾਉਣਗੇ ਉਸ ਨੂੰ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਦੇ ਦਫ਼ਤਰ 'ਚ, ਜਿੱਥੇ ਜਸ਼ਨ ਦਾ ਮਾਹੌਲ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤਾਂ ਜਸ਼ਨ ਦਾ ਜਿੱਥੇ ਮਾਹੌਲ ਹੈ, ਤਾਂ ਵਰਕਰ ਜਿਹੜੇ ਹੈਗੇ ਨੇ ਲਗਾਤਾਰ ਖੁਸ਼ ਨਜ਼ਰ ਆ ਰਹੇ ਨੇ। ਤਾਂ ਲਗਾਤਾਰ ਮੰਤਰੀ ਵੀ ਇਹੀ ਕਹਿੰਦੇ ਨਜ਼ਰ ਆ ਰਹੇ ਨੇ, ਆਮ ਆਦਮੀ ਪਾਰਟੀ ਦੇ ਚਾਹੇ ਵਰਕਰ ਹੋਣ ਚਾਹੇ ਚੇਅਰਮੈਨ ਹੋਣ, ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਜਲੰਧਰ ਵੈਸਟ ਦੀ ਚੋਣ ਹੈ, ਜਿਹੜੀ ਇੱਕ ਹੋਟ ਸੀਟ ਜਿਹੜੀ ਹੈਗੀ ਆ ਬਣ ਗਈ ਸੀ, ਲਗਾਤਾਰ ਚਾਹੇ ਵਿਰੋਧੀ ਧਿਰਾਂ ਹੋਣ, ਕਾਂਗਰਸ ਹੋਵੇ, ਭਾਜਪਾ ਹੋਵੇ, ਅਕਾਲੀ ਦਲ ਹੋਵੇ, ਲਗਾਤਾਰ ਜਿਸ ਤਰੀਕੇ ਦਾ ਮਾਹੌਲ ਜਲੰਧਰ ਵੈਸਟ 'ਚ ਬਣਿਆ, ਤਾਂ ਹੁਣ ਮਹਿੰਦਰ ਭਗਤ ਜਿਹੜੇ ਹੈਗੇ ਨੇ ਉਹ 37,000 ਤੋਂ ਵੱਧ ਵੋਟਾਂ ਦੇ ਨਾਲ ਉੱਥੋਂ ਜਿੱਤ ਗਏ ਨੇ। ਤਾਂ ਹੁਣ ਵੇਖਣਾ ਹੋਵੇਗਾ ਕਿ ਕਦੋਂ ਮੁੱਖ ਮੰਤਰੀ ਜਲਦ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਕਿਹੜਾ ਮੰਤਰਾਲਾ ਦੇ ਕੇ ਸ਼ਾਮਲ ਕਰਦੇ ਨੇ। ਫਿਲਹਾਲ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਜਸ਼ਨ ਦਾ ਮਾਹੌਲ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਅਨਿਲ ਦੇ ਨਾਲ jagbani ਲਈ ਵਰੁਣ ਭੱਟ।